ਮੰਮੀ, ਤੁਸੀਂ ਨਾ ਵਾਰ-ਵਾਰ ਇੱਕੋ ਗੱਲ ਆਪਦੇ ਮੂੰਹ ਚੋਂ ਕੱਢੀ ਜਾਂਦੇ ਹੋ ਵੀ ਉਹ ਗਲਤ ਆ, ਮੁੰਡਿਆਂ ਨਾਲ ਗੱਲਾਂ ਕਰਦੀ ਆ। ਮੈਨੂੰ ਇਹ ਦੱਸੋ ਵੀ ਤੁਸੀਂ ਆਪਦੇ ਕੰਨ ਤੇ ਫੋਨ ਲਾ ਕੇ ਸੁਣਿਆ ਸੀ ਵੀ ਉਹਦੇ ਚੋਂ ਮੁੰਡਾ ਬੋਲਦਾ ਸੀ?
ਦੇਖ, ਮੰਨ ਚਾਹੇ ਨਾ ਮੰਨ, ਜਿਹੜਾ ਸੱਚ ਆ ਉਹ ਸੱਚ ਹੀ ਰਹੂਗਾ। ਰੌਲਾ ਪਾਉਣ ਨਾਲ ਸੱਚ ਝੂਠ ਚ ਨਹੀਂ ਬਦਲਦਾ ਹੈਗਾ। ਕੜਾ ਤਾਂ ਤੁਸੀਂ ਨਹੀਂ ਚੱਕਿਆ, ਕਿਤੇ ਨਹੀਂ ਗਿਆ ਕੜਾ।
ਸਾਡਾ ਨਾ ਆਪਦਾ ਘਰ ਆ ਤੇ ਆਪਦੇ ਘਰ 'ਚ ਚੋਰੀ ਸਾਨੂੰ ਸ਼ੋਭਾ ਨਹੀਂ ਦਿੰਦੀ, ਠੀਕ ਆ? ਹਵਾ ਤਾਂ ਕਾਲਜ ਦੀ ਉਹਨੂੰ ਲੱਗਦੀ ਹੁੰਦੀ ਆ ਜਿਹਨੇ ਕਦੇ ਸਿਰ ਤੇ ਜਾਂ ਗਲ 'ਚ ਚੁੰਨੀ ਪਾਈ ਹੋਈ ਨਾ ਹੋਵੇ। ਨਾਲੇ ਮੇਰੀ ਗੱਲ ਸੁਣ, ਤੂੰ ਤਾਂ ਚੁੱਪ ਹੀ ਕਰ ਜਾ, ਛੋਟੀ ਆ ਨਾ ਤਾਂ ਆਪਦੀ ਜ਼ਬਾਨ ਬੰਦ ਰੱਖ।
ਮੰਨਿਆ ਤੇਰੀ ਜ਼ਿੰਦਗੀ ਹੈ, ਮੈਨੂੰ ਤੇਰੀ ਜ਼ਿੰਦਗੀ ਤੋਂ ਕੋਈ ਲੈਣਾ ਦੇਣਾ ਹੈ ਵੀ ਨਹੀਂ, ਪਰ ਤੂੰ ਜਿਹੜਾ ਮੇਰੇ ਤੇ ਇਲਜ਼ਾਮ ਲਾਇਆ ਨਾ, ਮੈਂ ਉਹਦੇ ਕਰਕੇ ਬੋਲਦੀ ਆ। ਤੇਰੇ ਕਰਕੇ ਮੈਨੂੰ ਕਾਲਜ ਤੋਂ ਹਟਾਤਾ।
ਤੂੰ ਤਾਂ ਸ਼ਰੇਆਮ ਹੀ ਮੁੱਕਰੀ ਜਾਂਦੀ ਆ। ਮੈਂ ਆਪਣੀ ਅੱਖਾਂ ਨਾਲ ਦੇਖਿਆ ਤੈਨੂੰ ਮੁੰਡੇ ਨਾਲ ਫਿਰਦੀ ਨੂੰ। ਉਹ ਤਾਂ ਪਹਿਲਾਂ ਸੋਚਣਾ ਚਾਹੀਦਾ ਸੀ, ਇਹ ਸਭ ਤਾਂ ਹੋਣਾ ਹੀ ਸੀ। ਨਾ ਲੱਛਣ ਕਰਿਆ ਕਰੋ।
ਇਹ ਕੋਈ ਹਾਸੀ ਖੇਡ ਥੋੜੀ ਆ, ਗੱਲ ਹੁੰਦੀ ਆ, ਜ਼ਬਾਨ ਹੁੰਦੀ ਆ ਕੋਈ। ਹੱਦ ਕਰਦੇ ਹੋ ਤੁਸੀਂ, ਸਾਰਾ ਟੱਬਰੇ ਕੁੜੀ ਦੇ ਮਗਰ ਪਿਆ ਪਿਆ।
ਗੱਲਾਂ ਦੇਖ ਲਓ ਚਾਚਾ ਜੀ, ਵੀ ਜਦੋਂ ਮੇਰੀ ਭੈਣ ਇਸ